ਚੱਲਦੇ ਮੈਨੂੰ ਲੱਗਦਾ ਕਮਰੇ ਜੂਸ ਕੱਢ ਲਾਂਗੇ ਇਹਨਾਂ ਦਾ।
ਹਾਂ, ਥੋੜੇ ਤੋੜ ਕੇ ਲੈ ਚੱਲਾਂਗੇ ਜਾਂਦੇ ਹੋਏ।
ਇੱਧਰ ਕਬੱਡੀ ਬੈਠਾ ਤੇ ਆ ਸਾਡਾ ਹੌਲਦਾਰ ਸਾਹਿਬ।
ਚੱਲ ਬੋਲ ਬੋਲ ਮਾੜਾ ਜਿਹਾ।
ਅਮਰਜੀਤ ਬਾਈ, ਇਹ ਸਾਡਾ ਅਮਰਜੀਤ ਬਾਈ।
ਬਹੁਤ ਵਧੀਆ ਸੋਹਣੀ ਵੀਡੀਓ ਬਣ ਰਹੀ ਹੈ, ਕੁਝ ਬੋਲ।
ਯਾਰ ਮੈਨੂੰ ਇਹਨੂੰ ਬੋਲਣ ਦਾ ਤਾਂ ਹਿਸਾਬ ਹੈ ਨਹੀਂਗਾ, ਪਰ ਮੈਂ ਇੱਕ ਗੱਲ ਕਹਿ ਦਿੰਦਾ ਵੀ ਸਰ ਅਸੀਂ ਕਿੰਨੂ ਖਾ ਰਹੇ ਸੀਗੇ, ਫਟੀਕ ਦਾ ਟਾਈਮ ਸੀਗਾ ਤੇ ਮੈਂ ਮੈਂ ਸੋਚਿਆ ਵੀ ਆਪਣੇ ਭਰਾ ਨੂੰ ਕਹਾਂ ਵੀ ਬਲੌਗ ਬਣਾ, ਵੀ ਜਦੋਂ ਆਪਾਂ ਟ੍ਰੇਨਿੰਗ ਕਰਕੇ ਚਲੇ ਗਏ ਤਾਂ ਤੇਰੇ ਬਲੌਗ ਦੇਖ ਦੇਖ ਕੇ ਖੁਸ਼ ਹੋਇਆ, ਬਲੌਗ ਦੇਖ ਦੇਖ ਕੇ ਖੁਸ਼ ਹੋਇਆ ਕਰਾਂਗੇ।
ਨਹੀਂ ਤੇ ਦੋ ਚਾਰ ਉਹ ਬੱਬੂ ਮਾਨ ਵਾਂਗ ਸ਼ਹਿਰੀ ਦੱਸ ਦੇ ਕਿ ਵੀ ਸ਼ਹਿਰੀ ਯਾਰ ਗੱਲ ਯਾਦ ਆ ਗਈ। ਕਿੰਨੂ ਨਹੀਂ, ਅੱਛਾ ਬਲੌਗ ਦੇਖ ਕੇ ਕਰਾਂਗੇ। ਬਹੁਤ ਸੋਹਣੇ ਤੇਰੇ ਵਿਚਾਰ ਨੇ ਯਾਰ ਵੀ ਆਉਣ ਵਾਲੇ ਸਮੇਂ 'ਚ
ਪਿੱਛੇ ਪਿੱਛੇ ਆਰਗੈਨਿਕ ਤੇ
ਗੱਲ ਠੀਕ ਨਹੀਂ? ਇਹ ਵੀ ਬਲੌਗ ਹੀ ਦੇਖਿਆ ਕਰਨੇ ਬਾਅਦ ਚ ਵੀ ਯਾਰਾਂ ਨਾਲ ਕਿੱਦਾਂ ਅਸੀਂ ਬਹੁਤ ਵਧੀਆ ਟਾਈਮ ਸਪੈਂਡ ਕੀਤਾ ਤੇ
ਜੱਸੀ ਨਾਲ।
ਤੇ ਪਿੱਛੇ ਆਰਗੈਨਿਕ ਕਿੰਨੂ ਲੱਗੇ ਹੋਏ ਨੇ,
ਯਾਦ ਕਰਿਆ ਕਰਾਂਗੇ।
ਆਹ ਦੇਖੋ ਦੇਖੋ ਦੇਖੋ,
ਜੋ ਕਿ ਰਾਜਨ ਨੇ ਚਾਰ ਪੰਜ ਖਾ ਕੇ ਉਹ ਦੱਸਿਆ ਵੀ ਇਹ ਤਾਂ ਬਾਹਲੇ ਮਿੱਠੇ ਨੇ, ਇਹ
ਬੜੇ
ਇਹ ਕਿਹੜੀ ਵੈਰਾਈਟੀ
ਆਪਾਂ ਆਉਣ ਵਾਲੀ
ਬਾਲੀ
ਆ
ਪੀੜ੍ਹੀਆਂ ਨੂੰ ਵੀ।
ਬਾਲੀ ਤੀਦੀ ਬਾਈ ਆ।
ਓਏ ਐ ਕਰੋ, ਆਜੋ, ਉਹ ਆ ਗਿਆ ਯਾਰ ਉਧਰ, ਮੜਾ ਮਾਰ ਝਾੜੂ।
ਯਾਰ ਸਾਲਾ ਯਾਰ
ਚਲੋ ਚਲੀਏ ਫਿਰ, ਉੱਠਣ ਦੀ ਲੋੜ ਹੀ ਨਹੀਂ, ਬਹਿ ਕੇ ਮਾਰ ਦਿੰਦੇ ਆ।
ਯਾਰ? ਕਿਉਂ ਡਰਦੇ ਹੋ?
ਇਹ ਸਾਡਾ ਸੀਗਾ
ਨਹੀਂ, ਮੈਂ ਵੀ ਇੱਥੇ ਮਾਰਿਆ।
ਅਫਸਰ ਬੰਦੇ ਆ ਯਾਰ। ਰਾਜਨ ਹੈ, ਰਾਜਨ ਇਹ ਇੱਥੇ ਖੜ ਕੇ ਇਹ ਉਹ ਦੇਖ, ਹੁਣ ਬੋਲ। ਇਹ
ਮੈਂ ਕਹਿੰਦਾ ਵੀ ਆਪਾਂ ਹੁਣ ਇਹ ਡੱਕਾ ਤੋੜ ਹੀ ਲਈਏ।
ਇੱਧਰ ਦੇਖ, ਇੱਧਰ ਦੇਖ ਮਾੜਾ ਜਿਹਾ, ਇੱਧਰ ਦੇਖ ਅਮਰੀਤ। ਵਾਹ ਵਾਹ ਵਾਹ। ਹੁਣ ਮਤਲਬ ਜਿਵੇਂ ਤੂੰ ਕਹਿਣਾ ਯਾਰ।
ਅੱਜ ਸਾਡਾ ਅੱਜ ਸਾਡਾ ਫਟੀਕ ਦਾ ਟਾਈਮ ਸੀਗਾ ਤੇ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਇੱਕ ਗੱਲ ਸਾਂਝੀ ਕਰ ਰਿਹਾ ਸੀਗਾ ਵੀ ਕਿਉਂ ਨਾ ਇੱਕ ਸਾਡਾ ਬਲੌਗਰ ਭਰਾ ਵਾ, ਵੀ ਚੱਲ ਅੱਜ ਤੂੰ ਇੱਕ ਬਲੌਗ ਬਣਾ। ਆ ਜਾ ਜਸਵੀਰ।
ਜੱਸੀ ਜੱਸੀ ਸੈਰੀ, ਜੱਸੀ ਸੈਰੀ ਦਾ ਸੁਣਾ ਦੇ,
ਹਾਂ, ਕੋਈ ਨਾ ਕੋਈ ਨਾ ਪਾਓ।
ਇਹ ਜੱਸੀ ਵੀਰ ਸਾਡਾ ਬਲੌਗਰ ਆ। ਤੇ ਪਿੱਛੇ ਜੱਸੀ ਆ ਜਾ ਯਾਰ, ਲੈ
ਜੱਸੀ ਸੈਰੀ ਦਾ ਸੁਣਾ ਦੇ।
ਮੇਰੇ
ਚੱਲ
ਜੱਸੀ ਆਇਆ ਯਾਰ।
ਇੱਧਰ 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 ਕਰ ਪਿੱਛੇ,
ਲੈ ਜੱਸੀ, ਜੱਸੀ ਚੱਲ ਆਇਓ ਯਾਰ, ਚੱਲੀਏ ਯਾਰ, ਆਜੋ ਆਜੋ ਮਿੱਤਰੋ, ਚੱਲੀਏ।
ਇਹ ਪਿੱਛੇ ਕਰ ਓਏ। ਇਹ ਮੇਰੇ ਪਿੱਛੇ ਆਰਗੈਨਿਕ ਕਿੰਨੂ ਲੱਗੇ ਹੋਏ ਨੇ,
ਆਰਗੈਨਿਕ ਲੂ ਰਾਜਨ, ਸੁਣ ਲੈ ਬਾਈ ਦੀ ਸੁਣ।
ਉਰੇ ਆ ਜਾ। ਇਹ ਮੇਰੇ ਪਿੱਛੇ ਆਰਗੈਨਿਕ ਕਿੰਨੂ ਲੱਗੇ ਹੋਏ ਨੇ। ਇਹ ਫਲ ਖੇਤਾਂ ਦੇ ਵਿੱਚ ਹੋਣਾ ਚਾਹੀਦਾ ਹੈ।
ਇਨਕਲਾਬ ਜਿੰਦਾਬਾਦ।
ਕਿੱਥੇ ਵਿੱਚ ਹੋਣਾ ਚਾਹੀਦਾ।
ਹਾਂ ਹਾਂ, ਜ਼ਿਆਦਾਤਰ ਖਾਣ ਵਾਸਤੇ ਵਧੀਆ ਲੱਗਦਾ, ਇਹ ਮਿੱਠਾ ਫਲ
ਹਾਂ
ਹਾਂ
ਹੁੰਦਾ। ਤੇ ਮੇਰੇ ਬਾਈ ਵੀਰ ਰਾਜਨ ਨੇ ਬਹੁਤ ਜ਼ਿਆਦਾ ਫਲ ਇਹ ਖਾ ਕੇ ਤੇ ਸੰਤੁਸ਼ਟ ਹੋਇਆ ਇਹ।
ਹਾਂ,
ਹਾਂ
ਤੇ ਇਹਦੇ ਫੇਸ ਦੇ ਉੱਪਰ ਲਾਲੀ ਵੀ ਹੈ। ਬਲਵੀਰ ਸਰ ਨੂੰ ਚੌਵੀ ਘੰਟੇ ਯਾਦ ਕਰਦਾ ਰਹਿੰਦਾ ਇਹ।
ਰਾਜਨ, ਮੈਂ ਕਹਿੰਦਾ ਅਮਰੀਤ, ਇਹ ਆਪਾਂ ਨੂੰ ਯਾਰ ਬਲੌਗ ਹੈ ਨਾ, ਇੱਕ ਫੈਮਿਲੀ ਦੇਖਦੀਆਂ ਹੁੰਦੀਆਂ ਨੇ।
ਇੰਨੀ ਸੰਤੁਸ਼ਟੀ ਨੂੰ ਇਹ ਖਾ ਕੇ ਨਹੀਂ ਆਉਂਦੀ।
ਕੋਈ ਚੀਜ਼ ਤੂੰ ਕਹਿਣਾ ਚਾਹੁੰਦਾ ਕਿਸੇ ਫੈਮਿਲੀ ਜਾਂ ਬੱਚਿਆਂ ਬਾਰੇ ਕੁਝ, ਮਤਲਬ ਛੋਟੇ
ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਆਪਣਾ ਖਾਓ ਪੀਓ, ਮੌਜਾਂ ਲੁੱਟੋ, ਬਸ ਨਸ਼ੇ ਤੋਂ ਦੂਰ ਰਹਿਣਾ ਵਾ ਤੇ ਆਪਣੀ ਫੈਮਿਲੀ 'ਚ ਖੁਸ਼ ਰਹੋ।
ਹਾਂ,
ਹੋਰ ਇਸ ਦੁਨੀਆ ਤੇ ਮੈਂ ਕੁਛ ਨਹੀਂ ਸਮਝਦਾ।
ਤੇ ਪਟਿਆਲਾ ਸ਼ਹਿਰ ਬਾਰੇ ਕੁਝ?
ਪਟਿਆਲਾ ਸ਼ਹਿਰ ਇੱਕ ਸਾਨੂੰ ਬਹੁਤ ਹੀ ਵਧੀਆ, ਪਟਿਆਲਾ ਸ਼ਹਿਰ ਵੀ ਠੀਕ ਆ, ਵਧੀਆ ਮਨ ਲੱਗਿਆ ਸਾਡਾ ਉਰੇ।
ਨਾਲ ਲੱਗਦੇ ਸਾਡੇ ਥਾਪਰ ਯੂਨੀਵਰਸਿਟੀ ਹੈ। ਆਉਣ ਵਾਲਾ ਭਵਿੱਖ ਹੈ ਇੱਥੇ, ਇਹ ਐਜੂਕੇਸ਼ਨ ਕਰੇ ਤੇ ਸਟੂਡੈਂਟ ਵਧੀਆ ਨੇ, ਬਾਹਰੋਂ ਬਾਹਰੋਂ ਦੂਰੋਂ ਮੰਨ ਲੈ ਵੀ ਬੱਚੇ ਆ ਕੇ ਪੜ੍ਹਦੇ ਲਿਖਦੇ ਨੇ।
ਹਾਂ ਸਹੀ ਗੱਲ ਹੈ, ਬਹੁਤ ਰਿਚ ਸਟੂਡੈਂਟਸ ਆ ਰਹੇ ਨੇ ਇੱਥੇ, ਬੱਚੇ ਆ ਰਹੇ ਨੇ। ਤੇ ਹੁਣ ਆਪਾਂ ਇਹ ਸਾਡੇ ਅਮਰੀਤ ਬਾਈ ਜੀ ਨੇ, ਹੌਲਦਾਰ ਨੇ ਬਾਈ ਜੀ, ਬਹੁਤ ਵਧੀਆ ਮਤਲਬ ਮਿਹਨਤ ਕਰਕੇ ਆਏ ਨੇ ਅੱਗੇ। ਬਾਕੀ ਚਲੋ ਆ ਰਾਜਨ ਬਾਈ ਜੀ ਨੇ ਮਾਛੀਵਾੜੇ ਤੋਂ। ਤੇ ਹੁਣ ਸਾਨੂੰ ਇੰਨੀਆਂ ਗੱਲਾਂ ਨਹੀਂ ਆਉਂਦੀਆਂ, ਪਰ ਅਸੀਂ ਅਗਲੇ ਬਲੌਗ 'ਚ ਜ਼ਰੂਰ ਤੁਹਾਡੇ ਲਈ ਕਿੰਨੂ ਤੋਂ ਇਲਾਵਾ ਬਹੁਤ ਕੁਝ ਲੈ ਕੇ ਆਵਾਂਗੇ।
ਚਲੋ ਬਾਕੀ ਮਿੱਤਰੋ ਓਕੇ, ਰੱਬ ਰਾਖਾ। ਚਲੋ ਓਕੇ ਮਿੱਤਰੋ, ਬਾਕੀ ਰੱਬ ਰਾਖਾ।
ਓਕੇ ਜੀ, ਓਕੇ।